ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਆਦਾਬ, ਸਤਿ ਸ੍ਰੀ ਅਕਾਲ, ਸਲਾਮ, ਰਾਮ ਰਾਮ ਜੀ। ਤੁਹਾਨੂੰ ਪਿੰਡ ਦੀ ਸਵੇਰ ਦਿਖਾ ਰਹੇ ਹਾਂ ਜੀ। ਸਵੇਰੇ ਸਵੇਰੇ ਪਿੰਡ ਦੀ ਸਵੇਰ, ਪਿੰਡ ਮਲਕਪੁਰ ਔਰ ਜੈਨਪੁਰ। ਇਹ ਜੀ ਲੁਧਿਆਣਾ ਟੂ ਲਾਡੋਵਾਲ ਹਾਈਵੇ ਹੈ ਜੀ। ਦੇਖੋ ਜੀ, ਇਹ ਸਾਡਾ ਪਿਆਰਾ ਪਿੰਡ ਹੈ ਜੀ ਮਲਕਪੁਰ, ਨਾਲ ਲੱਗਦਾ ਜੈਨਪੁਰ, ਤੇ ਜੋ ਕਿ ਹੁਣ ਬਹੁਤ ਵਧੀਆ ਤਰੱਕੀ ਕਰ ਰਿਹਾ ਹੈ ਜੀ। ਪਰ ਕੁਝ ਗੱਲਾਂ ਤੋਂ ਬੈਡ ਵੀ ਹੈ। ਉਹ ਖੇਤੀਯੋਗ ਜਿਹੜੀਆਂ ਜ਼ਮੀਨਾਂ ਸੀਗੀਆਂ, ਹੁਣ ਪਲਾਟਾਂ ਵਗੈਰਾ ਨੇ ਕਵਰ ਕਰ ਲਈਆਂ, ਕਲੋਨੀਆਂ, ਪਲਾਟਸ ਇਹਨਾਂ ਨੇ ਕਵਰ ਕਰ ਲਈਆਂ। ਪਰ ਸਮੇਂ ਦੇ ਨਾਲ ਨਾਲ ਸਭ ਕੁਝ ਚੇਂਜ ਹੋ ਹੀ ਜਾਂਦਾ, ਬਦਲ ਜਾਂਦਾ ਜੀ ਸਭ ਕੁਝ। ਮੌਸਮ ਠੰਡਾ ਹੋ ਰਿਹਾ, ਪਰ ਕਾਫੀ ਫਰਕ ਪੈ ਗਿਆ। ਪਹਿਲਾਂ ਜਿੱਦਾਂ ਸੀ ਮੌਸਮ, ਹੁਣ ਉਸ ਹਿਸਾਬ ਦਾ ਮੌਸਮ ਰਿਹਾ ਨਹੀਂ, ਬਹੁਤ ਜ਼ਿਆਦਾ ਫਰਕ ਪੈ ਗਿਆ। ਹੋਰ ਦੋਸਤੋ, ਠੀਕ ਠਾਕ ਜੀ? ਹਾਂਜੀ, ਇਹ ਸ਼ਹਿਰ ਲੁਧਿਆਣਾ ਨੂੰ ਜਾ ਰਿਹਾ ਜੀ ਰਸਤਾ। ਇਹ ਸਾਡਾ ਸੋਹਣਾ ਪਿੰਡ, ਸੋਹਣਾ ਪਿੰਡ ਜੀ। ਪਿੰਡ ਸਭ ਨੂੰ ਪਿਆਰਾ ਹੁੰਦਾ। ਇਹ ਸਾਡੇ ਪਿੰਡ ਦੇ ਬੱਚੇ ਜਾ ਰਹੇ ਨੇ ਜੀ ਸਕੂਲ। ਹੋਰ ਦੋਸਤੋ, ਫਿਲਹਾਲ ਸ਼ੁਰੂਆਤ ਕੀਤੀ ਹੈ ਜੀ ਮੈਂ, ਲੱਗਦਾ ਤੁਹਾਨੂੰ ਪਸੰਦ ਆਏਗੀ। ਅੱਗੇ ਤੋਂ ਕੁਝ ਅੱਛਾ ਕੰਟੈਂਟ ਲੈ ਕੇ ਆਇਆ ਕਰਾਂਗੇ ਤੁਹਾਡੇ ਸਾਹਮਣੇ। ਫਿਲਹਾਲ ਮੈਂ ਸ਼ੁਰੂਆਤ ਕੀਤੀ ਹੈ ਜੀ। ਦੇਖੋ ਜੀ ਪਿੰਡ ਦੀ ਸਵੇਰ।
ਧੰਨਵਾਦ ਵੀਰੋ ਵੀਡੀਓ ਦੇਖਣ ਦੇ ਲਈ।